ਅਬਾ ਮੈਡੀਕਲ ਪ੍ਰੈਕਟਿਸ਼ਨਰ ਐਸੋਸੀਏਸ਼ਨ ਰਜਿਸਟਰ ਦੀ ਅਗਵਾਈ ਹੇਠ ਕਲਕੱਤਾ ਕਾਂਡ ਦੇ ਵਿਰੋਧ ਵਿੱਚ ਮੁਲਜ਼ਮਾਂ ਖਿਲਾਫ ਬੰਦੀ ਕਾਰਵਾਈ ਦੀ ਮੰਗ ਨੂੰ ਲੈ ਕੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੇ ਮੁੱਖ ਗੇਟ ਤੋਂ ਤਲਵੰਡੀ ਪੁਲ ਚੌਂਕ ਤੱਕ ਰੋਸ਼ਮਾਰਚ ਕੀਤਾ ਗਿਆ ਉੱਥੇ ਕੇਂਦਰ ਸਰਕਾਰ ਦਾ ਪੁਤਲਾ ਫੋਕੇ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ ਯੋਗੀ ਮਰੀਤ ਲਕੀਮ ਜੀ ਦਾ ਫੋਨ ਆਉਂਦਾ ਵੇ ਫੋਨ ਲਾਈ ਜਰਾ ਨੰਦਾ ਕਰਦੇ ਹਾਂ ਮੋਦੀ ਸਰਕਾਰ ਜੰਮੇ ਬਾਲ ਮੋਦੀ ਤੋਂ ਅਰਥ ਸਰਕਾਰ ਹੁਨਾਮਤ ਮੁਰਦਾਪੁਰ ਬੰਗਾਲ ਸਰਕਾਰ ਕਿ ਕਰਾਉਣਾ ਯਾਰ ਇਹਦੇ ਨਾਲ ਕਿ ਕਰਾਉਣਾ ਬਾਜੀ ਰਹਿਣਾ ਜਬਰ ਜਨਾਤ ਦੇ ਦੋਸ਼ੀ ਕਾਤਲ ਆ ਥੋੜਾ ਪਿੱਛੇ ਹੋ ਬਾਈ ਥੋੜਾ ਪਿੱਛੇ ਹੋ ਜੀ ਕਹ ਇਸ ਦੇ ਵਿੱਚ ਬੰਦਾ ਸਸ਼ਕਤੀਕਰਨ ਦੀ ਗੱਲ ਕੀਤੀ ਜਾਂਦਾ ਹੈ ਕੀ ਲੱਗਦਾ ਹੈ ਕਿ ਕਿੰਨੀਆਂ ਕਿ ਮਹਿਲਾਵਾਂ ਸੇਫ ਨੇ ਆਪਣੇ ਕੰਮ ਨੂੰ ਲੈ ਕੇ ਸਰ ਮੈਨੂੰ ਨਹੀਂ ਲੱਗਦਾ ਕੋਈ ਸੇਫ ਹੈਗਾ ਵਾ ਸਿਰਫ ਆਪਣੇ ਤੇ ਡਿਪੈਂਡ ਆ ਕਿ ਆਪਾਂ ਕਿੰਨਾ ਕੁ ਸੇਫ ਰਹਿ ਸਕਦੇ ਆ ਕਿਸੇ ਲਈ ਆਪਾਂ ਕੋਈ ਸੇਫ ਨਹੀਂ ਹੈਗੀ ਆਪਣੀ ਦੇ ਡਿਪੈਂਡ ਆ ਆਪਾਂ ਕਿੰਨਾ ਕੁ ਸੇਫ ਰਹਿ ਸਕਦੇ ਕਿਸੇ ਤੋਂ ਪਰ ਜੋ ਸਰਕਾਰ ਕਰਦੀ ਆ ਮੈਨੂੰ ਨਹੀਂ ਲੱਗਦਾ ਕੁਝ ਕਰ ਰਹੀ ਆ ਕਿੰਨਾ ਕੁਝ ਹੁੰਦਾ ਪਿਆ ਇਹਦੇ ਲਈ ਇੱਕ ਪਹਿਲਾਂ ਵੀ ਹੋਇਆ ਉਸ ਤੋਂ ਪਹਿਲਾਂ ਵੀ ਹੋਇਆ ਕਿੰਨੀ ਵਾਰੀ ਵੀ ਹੋਇਆ ਪਰ ਕਿਸੇ ਕੋਈ ਕਦਮ ਨਹੀਂ ਚੱਕਿਆ ਸਰ ਚਾਹੀਦਾ ਚੱਕਣਾ ਕਿਉਂਕਿ ਜੇ ਐਦਾਂ ਹੀ ਹੁੰਦਾ ਰਿਹਾ ਤਾਂ ਆਪਾਂ ਤਾਂ ਆਉਣ ਵਾਲੇ ਟਾਈਮ ਵਿੱਚ ਕੁੜੀਆਂ ਇਸੇ ਕਰਕੇ ਤਾਂ ਮੰਗਦੇ ਨਹੀਂ ਕੁੜੀਆਂ ਕਿਉਂਕਿ ਉਹਨਾਂ ਨਾਲ ਪ੍ਰੋਬਲਮ ਹਰ ਟਾਈਮ ਉਹਨਾਂ ਨਾਲ ਗਲਤੀ ਹੁੰਦਾ ਕਦੀ ਉਹਨਾਂ ਨਾਲ ਸਹੀ ਹੋਇਆ ਘਟਨਾ ਨੂੰ ਕਿਵੇਂ ਦੇਖੋ ਘਟਨਾ ਸਰ ਬਹੁਤ ਮਾੜੀ ਹੋਈ ਹੈ ਤਾਂ ਘਟਨਾ ਮੇਰੇ ਲਈ ਤਾਂ ਬਸ ਇਹ ਹੀ ਆ ਕਿ ਸਰਕਾਰ ਤਾਂ ਕੁਝ ਕਰਦੀ ਨਹੀਂ ਹੈਗੀ ਜੇ ਆਪਣੇ ਵਰਗੇ ਕੁਝ ਕਰਨਗੇ ਉੱਠਣਗੇ ਕੁਝ ਕਹਿਣਗੇ ਫੇਰ ਹੀ ਸਰ ਕੁਝ ਹੋ ਸਕਦਾ ਵਾ ਉਹਨਾਂ ਨੂੰ ਚਾਹੀਦਾ ਵਾ ਕਿ ਜੇ ਉਹ ਨਹੀਂ ਕੁਝ ਕਰ ਸਕਦੇ ਹੈਗੇ ਕਟੋਕਾ ਤੱਕ ਕੋਰਦੇ ਵਿੱਚ ਜਾ ਕੇ ਤਾਂ ਉਹਨਾਂ ਨੂੰ ਕੁਝ ਕਰਨ ਦੇਣਾ ਉਹਨਾਂ ਨੂੰ ਵੀ ਕਹਿੰਦੇ ਆ ਕਿ ਇਹਨੂੰ ਬੰਦ ਕਰ ਦਿਓ ਇਹਦੀ ਪਿਕਸ ਨਾਲ ਲਗਾਓ ਇਹਨੂੰ ਸ਼ੋਅ ਨਾ ਕਰੋ ਇਹ ਵੀ ਤਾਂ ਉਹਨਾਂ ਦੀ ਗਲਤ ਆ ਨਾ ਮਨ ਕੀ ਕਰਨ ਚਾਹਦੇ ਹੋ ਇਹ ਕੋਈ ਕਿਹੋ ਜਿਹੀ ਸਜ਼ਾ ਜਿਹੜੀ ਸਰ ਉਹਨੂੰ ਗੋਲੀ ਮਾਰ ਦਿੱਤੀ ਜਾਵੇ ਸਾਹਮਣੇ ਉਹ ਵੀ ਲਾਈਵ ਲਾਈਵ ਹੋਵੇ ਉਹ ਪਤਾ ਲੱਗੇ ਸਭ ਨੂੰ ਕਿ ਹਾਂ ਇਹਨੂੰ ਗੋਲੀ ਵੱਜੀ ਆ ਕਿਉਂਕਿ ਸਰਕਾਰ ਵੀ ਉਦਾਂ ਦੀ ਹੋਈ ਹੋਈ ਆ ਕਰਦੇ ਹੀ ਨਹੀਂ ਕੁਝ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਜਨੀਆ ਔਰ ਮੈਂ ਕਾਲਾ ਸੰਘੇ ਦੀ ਰਹਿਣ ਵਾਲੀ ਆ ਤੇ ਸਰ ਅੱਜ ਅਸੀਂ ਜਿਸ ਵਿਸ਼ੇ ਤੇ ਇਕੱਠੇ ਹੋਏ ਆ ਅੱਜ ਸਾਡੀ ਇੱਕ ਭੈਣ ਦਾ ਡਾਕਟਰ ਉਹਦੇ ਨਾਲ ਬਹੁਤ ਹੀ ਜ਼ਬਰਜਨਾ ਹੋਇਆ ਬਹੁਤ ਹੀ ਮਾੜੀ ਘਟਨਾ ਹੋਈ ਆ ਜਿਹਦੇ ਨਾਲ ਹਰ ਇੱਕ ਇਨਸਾਨ ਮੈਨੂੰ ਨਹੀਂ ਉਮੀਦ ਕਿ ਜਿਹੜੀ ਸਰਕਾਰ ਉਹ ਬਿਲਕੁਲ ਸ਼ਰਮਸਾਰ ਦੀ ਇਸ ਸਮੇਂ ਦੇ ਵਿੱਚ ਕਿ ਕਿ ਸਰਕਾਰ ਨੂੰ ਬਿਲਕੁਲ ਹੀ ਇਸ ਚੀਜ਼ਾਂ ਨਹੀਂ ਹੈ ਕਿਉਂਕਿ ਅੱਜ ਪਹਿਲੇ ਵੀ ਇਤਨੇ ਛੋਟੇ ਛੋਟੇ ਇਨ ਕੇਸ ਹੋਏ ਆ ਕਿ ਛੋਟੀ ਛੋਟੀ ਬੱਚੀ ਦੇ ਨਾਲ ਵੀ ਰੇਪ ਕੇਸ ਹੋਇਆ ਅੱਜ ਤੱਕ ਵੀ ਕਿਸੇ ਵੀ ਮਤਲਬ ਅਸੀਂ ਦੇਖਿਆ ਨਹੀਂ ਅੱਜ ਤੱਕ ਵੀ ਕਿਸੇ ਵੀ ਜਿਹੜਾ ਮੁਜਰਮ ਆ ਉਹਨੂੰ ਲਾਈਵ ਸਜ਼ਾ ਹੋਈ ਆ ਅਸੀਂ ਸਾਡੀ ਮੰਗ ਇਹ ਹੀ ਆ ਕਿ ਅਸੀਂ ਅੱਜ ਵਰਕ ਜ਼ਰੂਰ ਅਸੀਂ ਕਰ ਰਹੀਆਂ ਲੇਡੀਜ਼ ਕੋ ਮਰ ਰਹੀਆਂ ਲੇਕਿਨ ਅਸੀਂ ਇਸ ਟਾਈਮ ਅਜਾਦ ਨਹੀਂ ਕਹਿੰਦੇ ਕਿ ਦੇਸ਼ ਆਜ਼ਾਦ ਹੋ ਚੁੱਕਾ ਲੇਕਿਨ ਅਸੀਂ ਬਿਲਕੁਲ ਵੀ ਆਜ਼ਾਦ ਨਹੀਂ ਹੈਗੇ ਅਸੀਂ ਸਿਰਫ ਅਸੀਂ ਜੇ ਸੋਚਿਆ ਜਾਵੇ ਇੰਨੀ ਕਿ ਦਿਮਾਗ ਦੇ ਵਿੱਚ ਦਰਦ ਮਹਿਸੂਸ ਹੋ ਰਿਹਾ ਆ ਕਿ ਰਿਸ਼ਤੇਦਾਰਾਂ ਤੇ ਜਾਣ ਤੋਂ ਵੀ ਡਰ ਲੱਗ ਰਿਹਾ ਕਿ ਕੋਈ ਲੇਡੀਜ਼ ਜਿਹੜੀ ਹੈ ਕਹਿ ਗਈ ਉਹ ਬਿਲਕੁਲ ਸੇਫ ਨਹੀਂ ਹੈਗੀ ਅਸਾਮੇ ਦੇ ਵਿੱਚ ਸਰਕਾਰਾਂ ਦੇ ਕੋਲ ਅਸੀਂ ਇਹੀ ਮੰਗ ਕਰ ਰਹੇ ਆ ਕਿ ਅੱਜ ਜੋ ਹੋਇਆ ਕਮ ਸੇ ਕਮ ਇਸ ਭੈਣ ਨੂੰ ਤਾਂ ਇਨਸਾਫ ਮਿਲੇ ਅੱਜ ਤੱਕ ਜਿੰਨੇ ਕੇਸ ਹੋਇਆ ਸਰਕਾਰ ਦੇ ਬਿਲਕੁਲ ਇਨਸਾਫ ਨਹੀਂ ਕੀਤੇ ਅੱਜ ਇਸ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ ਕਿ ਜਿਹੜੀ ਇਹਨਾਂ ਨੇ ਕ੍ਰਾਈਮ ਕੀਤਾ ਜਿਹੜੇ ਦੋਸ਼ੀ ਹੈਗੇ ਆ ਉਹਨੂੰ ਲਾਈਵ ਸਜ਼ਾ ਮਿਲ ਸਰਕਾਰ ਨਹੀਂ ਕੁਝ ਕਰਨੀ ਚਾਹੀਦੀ ਤੇ ਸਿਰ ਪਬਲਿਕ ਖੜੀ ਹਸਤੀ ਦੇ ਲਈ ਪਬਲਿਕ ਬਹੁਤ ਕੁਝ ਕਰ ਸਕਦੀ ਜਦੋਂ ਪਬਲਿਕ ਸਜ਼ਾ ਦੇ ਦੋਗੀ ਸਰਕਾਰ ਨੂੰ ਪਤਾ ਲੱਗੇ ਕਿ ਸਜ਼ਾ ਕੀ ਹੁੰਦੀ ਹੈ ਕਿਉਂਕਿ ਪਬਲਿਕ ਤੋਂ ਤਾਂ ਗਿਆਨ ਹੀ ਨਹੀਂ ਦੇ ਰਿਹਾ ਹੈ ਭੈਣਾ ਬਹੁਤ ਜਿਆਦਾ ਆਪਣੇ ਆਪ ਨੂੰ ਘੁੱਟਣ ਮਹਿਸੂਸ ਕਰ ਰਹੀਆਂ ਸੀ ਬਿਲਕੁਲ ਸਰ ਸੇਫ ਨਹੀਂ ਹੈਗੇ ਸਰਕਾਰ ਅੱਗੇ ਦੁਆਇਆ ਕਿ ਅਸੀਂ ਸਰਕਾਰ ਨਹੀਂ ਹੈ ਜ਼ਾਰ ਅਸੀਂ ਹੈਗੇ ਬਿਲਕੁਲ ਵੀ ਤਾਂ ਉਹਨਾਂ ਨੂੰ ਫਾਂਸੀ ਦਿਓ ਉਹ ਵੀ ਲਾਈਵ ਦਿਓ ਪਰ ਜੇ ਗੋਲੀ ਮਾਰਨੀ ਉਹ ਵੀ ਲਾਈਵ ਦਿਓ ਥੈਂਕ ਯੂ ਮੈਂ surjit singh ਕਾਲਾ ਸੰਘਿਆ ਤੋਂ ਅਸੀਂ ਆਏ ਆ ਸਾਡੇ ਪ੍ਰਧਾਨ ਸਰਦਾਰ ਰਜੀਵ ਕੁਮਾਰ ਸ਼ਰਮਾ ਜੀ ਉਹਨਾਂ ਦੀ ਰਹਿਮਾਈ ਦੇ ਹੇਠ ਉਹਨਾਂ ਦੀ ਅਗਵਾਈ ਦੇ ਹੇਠ ਇਹ ਇੱਕ ਰੋਸ ਮਾਰਚ ਜਿਹੜਾ ਕਲਕੱਤੇ ਦੇ ਵਿੱਚ ਡਾਕਟਰ ਮਮਿਤਾ ਦੇਵਨਾਥ ਦੀ ਹਤਿਆ ਕੀਤੀ ਗਈ ਹਤਿਆਰਿਆਂ ਵੱਲੋਂ ਉਸ ਨੂੰ ਜ਼ਬਰ ਜਨਾਤ ਤੋਂ ਬਾਅਦ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੋ ਅਸੀਂ ਕੇਂਦਰ ਸਰਕਾਰ ਦੇ ਕੋਲੋਂ ਰਾਜ ਸਰਕਾਰ ਦੇ ਕੋਲੋਂ ਇਹ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਿਹੜੀ ਉਹ ਸਖਤ ਸਜ਼ਾ ਚਰਾਹੇ ਦੇ ਵਿੱਚ ਫਾਂਸੀ ਤੇ ਟੰਗਿਆ ਜਾਵੇ ਜੇ ਉਹ ਇਹੋ ਜਿਹੇ ਕਾਨੂੰਨ ਪਾਸ ਕਰ ਦੇਣਗੇ ਕਿ ਅੱਜ ਤੋਂ ਬਾਅਦ ਜਬਰ ਜਨਾਹ ਦੇ ਦੋਸ਼ੀਆਂ ਨੂੰ ਜਿਹੜਾ ਆ ਉਹ ਚਰਾਸਤੇ ਦੇ ਵਿੱਚ ਫਾਂਸੀ ਤੇ ਟੰਗਿਆ ਜਾਵੇਗਾ ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਘਟਨਾਵਾਂ ਆ ਤੇ ਰੁਕ ਜਾਣਗੀਆਂ ਅੱਜ 77 ਸਾਲ ਹੋ ਗਏ ਸਾਨੂੰ ਯਾਦ ਹੋਇਆਂ ਨੂੰ ਪਰ ਹਾਲੇ ਵੀ ਸਾਡੀਆਂ ਬੇਟੀਆਂ ਜਿਹੜੀਆਂ ਨੇ ਉਹ ਸੁਰੱਖਿਅਤ ਨਹੀਂ ਹੈ ਸੋ ਆਪਾਂ ਆਪਦੀ ਜ਼ਮੀਰ ਨੂੰ ਜਿੰਦਾ ਰੱਖਣ ਵਾਸਤੇ ਅਸੀਂ ਆਵਾਜ਼ ਚੱਕਣ ਵਾਸਤੇ ਸੜਕਾਂ ਤੇ ਉੱtre ਹਾਂ ਸ਼ਾਇਦ ਇਸ ਬੋਲੇ ਪ੍ਰਸ਼ਾਸਨ ਨੂੰ ਅੰਨੀ ਗੁੰਗੀ ਸਰਕਾਰ ਨੂੰ ਉਹਦੇ ਕੋਈ ਕੰਨੀ ਆਵਾਜ਼ ਪਵੇ ਤੇ ਉਹ ਜਲਦੀ ਤੋਂ ਜਲਦੀ ਇਸ ਕੇਸ ਨੂੰ ਮਹੀਨਿਆਂ ਬੱਧੀ ਸਾਲਾਂ ਬੱਧੀ ਲਟਕਾਇਆ ਨਾ ਜਾਵੇ ਉਹ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਅਸ ਪ੍ਰਧਾਨ ਜੀ ਅੱਜ ਕੀ ਨਾਮ ਹੈ ਜਿਹੜਾ ਇਸ ਸੱਭਾ ਬਖਨ ਵਾਲਾ ਕੀ ਕਹਣਾ ਚਾਹੁੰਦੇ ਹੋ ਹਾਂਜੀ ਮੇਰਾ ਨਾਮ ਡਾਕਟਰ ਜੀ ਸ਼ਰਮਾ ਜੀ ਮੈਂ ਸੁਲਤਾਨਪੁਰ 로ਦੀ ਦਾ ਰਹਿਣ ਵਾਲਾ ਦੁਆਬਾ ਮੈਡੀਕਲ ਪ੍ਰੈਕਟਿਸ਼ਨਰ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਜੀ ਸੋ ਜਿਸ ਤਰ੍ਹਾਂ ਕਿ ਕਲਕੱਤਾ ਦੇ ਵਿੱਚ ਮਮਤਾ ਦੇਵਨਾਥ ਜੋ ਕਿ ਇੱਕ ਨਿਲੀ ਡਾਕਟਰ ਦੇ ਨਾਲ ਜ਼ਬਰ ਜਨਾਹ ਦਾ ਜੋ ਇੱਕ ਨੌਣੀ ਘਟਨਾ ਵਾਪਰੀ ਹੈ ਜੀ ਉਹਦੀ ਅਸੀਂ ਮੰੰਦਾ ਕਰਦੇ ਹਾਂ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਕੱਲਾ ਦੇ ਵਿੱਚ ਆ ਸਾਡੇ ਲਈ ਇੱਕ ਆਵਾਜ਼ ਹੈ ਜੀ ਕਿ ਭਈ ਜੋ ਸਰਕਾਰਾਂ ਸੁੱਤੀਆਂ ਬਿਆਨ ਉਹ ਇੰਨਾਂ ਚੀਜ਼ਾਂ ਲੈ ਕੇ ਆਪਣੇ ਕਾਨੂੰਨ ਬਣਾਣ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਦਾਂ ਦੀ ਗਲਤੀ ਕਰਨ ਤੋਂ ਪਹਿਲਾਂ ਸੋਚੇ ਸੋਚੇ ਤੇ ਜਿਹੜੇ ਇਨਸਾਨਾਂ ਨੇ ਆ ਗਲਤੀ ਕੀਤੀ ਆ ਜੋ ਬੰਦੀ ਸਜ਼ਾ ਉਹਨਾਂ ਨੂੰ ਮੇਰੇ ਵੱਲੋਂ ਤਾਂ ਮੇਰਾ ਬਲਣਾ ਕਿ ਪਾਈ ਉਹਨਾਂ ਨੂੰ ਜਰਾਹੇ ਦੇ ਵਿੱਚ ਖੜੇ ਕਰਕੇ ਸ਼ਰੀਆਮ ਗੋਲੀ ਮਾਰਨੀ ਚਾਹੀਦੀ ਹੈ ਕਿ ਉਹਨਾਂ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਇਨਸਾਨ ਐਸੇ ਲਾ ਕੇ ਗਲਤੀ ਕਰਦਾ ਤੇ ਇਹਨੂੰ ਪਤਾ ਹੋਵੇ ਕਿ ਬਈ ਮੇਰੇ ਨਾਲ ਵੀ ਆਜਿਹੀ ਹੋਏਗੀ ਕਾਨੂੰਨ ਕਾਨੂੰਨ ਹਿੰਦੁਸਤਾਨ ਸਰਕਾਰ ਦਾ ਕੋਈ ਕਾਨੂੰਨੀ ਨਹੀਂ ਹੈ ਨਹੀਂ ਜੀ ਕਾਨੂੰਨ ਹੈਗਾ 사우ਦੀ ਅਰਬ ਦੇ ਉਹਨਾਂ ਨੇ ਇਹ ਚ ਕੀ ਹੈ ਕਿ ਉਹ ਕਹਿੰਦੇ ਭਾਈ ਤੁਸੀਂ ਗਲਤੀ ਕਰੋ ਤੁਹਾਨੂੰ ਸਜ਼ਾ ਦਿੱਤੀ ਜਾਏਗੀ ਐ ਚੀਨ ਅਸੀਂ ਸਾਰੇ ਜਾਣੇ ਮੰਨਦੇ ਆ ਕਿ ਭਾਈ 사우ਦੀ ਦੇ ਵਿੱਚ ਜੇ ਇਦਾਂ ਦੀ ਗਿੰਦਾਂ ਨਹੀਂ ਹੁੰਦੀਆਂ ਤੇ ਹਿੰਦੁਸਤਾਨ ਦੇ ਵਿੱਚ ਕਿਉਂ ਹੋ ਰਹੀਆਂ ਕਿਉਂਕਿ ਇੱਥੋਂ ਦੀ ਕੋਲ ਕਾਨੂੰਨ ਵਿਵਸਥਾ ਜ਼ੀਰੋ ਆ ਸੋ ਮੈਂ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਆਇਆ ਹਾਂ ਇੱਕ ਮੰਗ ਰਦਾ ਕਿ ਭਾਈ ਕਾਨੂੰਨ ਸਖਤ ਕੀਤੇ ਜਾਣ ਜਿਹੜੇ ਦੋਸ਼ੀਆਂ ਨੂੰ ਬੰਦੀ ਸਜ਼ਾ ਦਿੱਤੀ ਜਾਵੇ ਸੋ ਆਏ ਹੋਏ ਪੱਤਰਕਾਰਾਂ ਦਾ ਤੇ ਪੰਜਾਬ ਪੰਜਾਬ ਪੁਲਿਸ ਵਾਲਿਆਂ ਦਾ ਮੈਂ ਤੁਹਾਡੇ ਅੱਥੋਂ ਤੇ ਜੀਤੋਂ ਧੰਨਵਾਦ ਕਰਦਾ ਜੀ ਸੋ ਬੇਨਤੀ ਕਰਦਾ ਕਿ ਜਿਸ ਲੇਡੀ ਦੇ ਨਾਲਾ ਕਾਨੂੰਨੀ ਹਰਕਤ ਹੋਈ ਹੈ ਜੀ ਉਹਨੂੰ ਉਹਦੀ ਜੋ ਵੀ ਇਹ ਸਰਕਾਰ ਇੱਕ ਵਾਪਸ ਤਾਂ ਉਸ ਲੇਡੀ ਨੂੰ ਨਹੀਂ ਲੱਗਿਆ ਸਾਦੀ ਪਰ ਉਹਦੇ ਵਾਸਤੇ ਜੋ ਬਿਹਤਰ ਕਦਮ ਚੱਕ ਸਕਦੀ ਆ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇ ਕੇ ਸੋ ਚੱਕੇ ਜਾਂਦੀ ਬਤਨ ਸਜਾਦਾ ਨਾਲ ਕੁਛ ਨਹੀਂ ਦੇ ਧੰਨਵਾਦ ਪ੍ਰਾਪਰਟੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ